ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅਸੀਂ ਜੀ ਸੰਗਮਨੇਰ ਮੰਡੀ 'ਚ ਖੜ੍ਹੇ ਹਾਂ, ਉਹੀ ਸੇਮ ਪਾਰਟੀ ਲਵੇ ਜਿਹਦੇ ਲਵੇ ਪਹਿਲਾਂ ਭਰ ਕੇ ਲੋਡ ਕਰਕੇ ਲੈ ਕੇ ਗਏ ਹਾਂ ਸੰਦੀਪ ਜੀ ਕੋਲੇ। ਅਤੇ ਉਹੀ ਗੱਲ ਹੋ ਗਈ, ਅੱਧੀ ਕੁ ਲੋਡ ਹੋ ਗਈ ਜੀ ਆਪਣੀ ਗੱਡੀ, ਅੱਧੀ ਹੋਈ ਨਹੀਂ ਹੈਗੀ, ਬਾਕੀ ਕੱਲ੍ਹ ਹੋਊਗੀ।
Same party, same time, same ਚੀਜ਼ਾਂ ਹੋ ਰਹੀਆਂ ਨੇ ਸਾਡੇ ਨਾਲ ਉਹੀ।
ਅਤੇ same ਉਹੀ ਜੀ। ਉੱਦਣ ਅਸੀਂ ਚੌਲ ਬਣਾਏ ਸੀ, ਅੱਜ ਅਸੀਂ ਵੀ ਫੇਰ ਚੌਲ ਬਣਾ ਰਹੇ ਹਾਂ। ਅੱਜ ਆਪਣੀ ਚੌਦਾਂ ਟੈਰੀ 'ਚ ਆ ਜੀ।
ਚੌਲਾਂ ਦੇ ਵਿੱਚੋਂ ਹੀ ਕੰਕਰ ਇੰਨਾ ਕੱਢਿਆ ਜੀ।
ਵੱਡਾ ਭਾਈ ਬੈਠਾ ਜੀ ਆਪਣਾ, ਸਫਾਈ ਕਰ ਰਿਹਾ ਚੌਲਾਂ ਦੀ।
ਸਫਾਈ ਦੇਖ ਲਓ।
ਮੈਂ ਇੱਧਰੋਂ ਲੱਗਿਆ ਹੋਇਆ ਆਂਡਾ ਤਰੀ ਬਣਾਉਣ। ਖਾ ਪੀ ਕੇ ਆਪਣਾ ਜੀ ਫਿਰ ਰੋਟੀ ਖਾ ਕੇ ਸੌਂ ਜਾਂਗੇ, ਫਿਰ ਦੇਖਾਂਗੇ ਜੀ ਕੱਲ੍ਹ ਨੂੰ ਨਿਕਲ ਜਾਂਗੇ। ਆਪਣੀ ਨੱਬੇ ਛੱਬੀ ਚੱਲ ਗਈ, ਉਹ ਸੋਨੀ ਭਾਈ ਲੈ ਗਿਆ ਜੀ ਆਪਣਾ। ਉਹ ਕਹਿੰਦਾ ਮੈਂ ਜਾਣਾ ਭਾਈ, ਤੁਸੀਂ ਆ ਜਾਓ, ਤੁਸੀਂ ਨਿਆਣੇ ਹੋ, ਤੁਹਾਨੂੰ ਇਕੱਲਿਆਂ ਨੂੰ ਭੇਤ ਨਹੀਂ ਹੈਗਾ। ਕਿਉਂ ਭਾਈ, ਐਂ ਕਿਹਾ ਬਾਈ? ਮੈਂ ਠੀਕ ਹੈ ਜੀ, ਕੋਈ ਜੋ ਹੁਕਮ ਵੱਡੇ ਭਾਈ ਦਾ।
ਹਾਂ ਜੀ ਹਾਂ,
ਮੈਂ ਤੂੰ ਜਾ ਬਾਈ, ਅਸੀਂ ਆ ਜਾਂਗੇ ਪਿੱਛੋਂ। ਠੀਕ ਆ ਬਾਈ।
ਗੱਡੀ ਲੈ ਕੇ ਹਾਂ ਭਰ ਕੇ ਆਪਾਂ ਤੋਰਤਾ।
ਹਾਂ, ਅਸੀਂ ਆ ਜਾਂਗੇ।
ਰਾਤ ਦਾ ਟਾਈਮ ਸੀ, ਕੱਲਾ ਜਾਣਾ ਨਾ ਫਿਰ ਉਹ ਗੱਡੀ ਦਾ ਬੰਦਾ ਨਹੀਂਗਾ, ਤੁਹਾਨੂੰ ਦੱਸਿਆ ਹੀ ਅਸੀਂ ਨੇ।
ਹਾਂ ਹਾਂ ਹਾਂ, ਬੰਦਾ ਸਾਡਾ ਧੋਖਾ ਦੇ ਗਿਆ ਸੀ, ਤੁਹਾਨੂੰ ਪਤਾ ਹੀ ਆ, ਪਿਛਲੇ ਵਲੋਗ 'ਚ ਤੁਹਾਨੂੰ ਦੱਸਿਆ ਹੀ ਹੈ ਜੀ, ਅਸੀਂ ਆਉਣ ਲੱਗੇ ਉੱਧਰੋਂ।
ਉਹ ਚੱਲ ਕੱਲਾ ਚਲਾ ਸਾਨੂੰ ਭੇਜਦਾ ਨਹੀਂਗਾ ਉਹ ਕੱਲੇ।
ਹਾਂ, ਬਾਕੀ ਭੇਜਦਾ ਨਹੀਂ ਉਹ ਇਕੱਲੇ ਨੂੰ, ਫਿਰ ਸਾਨੂੰ ਕਹਿ ਦਿੰਦਾ ਫਿਰ ਵੀ ਤੁਸੀਂ ਨਿਆਣੇ ਹੋ, ਤੁਹਾਨੂੰ ਅਜੇ ਰੋਡ ਦਾ ਪਤਾ ਨਹੀਂ। ਮੈਂ ਠੀਕ ਆ ਵੀਰੇ, ਤੁਸੀਂ ਜਾਓ ਜੀ, ਅਸੀਂ ਕੱਲ੍ਹ ਨੂੰ ਆ ਜਾਂਗੇ। ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਬਾਕੀ ਸਾਰੇ ਵੀਡੀਓ 'ਚ ਕਰਿਓ ਇੰਜੋਏ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਵੀਰ ਜੀ। ਜੇ ਵਧੀਆ ਲੱਗੀ ਵੀਡੀਓ, ਇੱਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਜੀ ਚੈਨਲ ਨੂੰ, ਤੁਹਾਡੇ ਸਬਸਕ੍ਰਾਈਬ ਨਾਲ ਮੇਰਾ ਬਹੁਤ ਮਾਣ ਬਣਦਾ ਹੈ। ਬਾਕੀ ਸਵੇਰੇ ਮਿਲਦੇ ਹਾਂ, ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ। ਜੀ ਦੋਸਤੋ, ਗੱਡੀ ਲੋਡ ਕਰਕੇ ਆਪਾਂ ਤੁਰ ਪਏ ਸੀਗੇ ਜੀ ਉੱਥੋਂ, ਤੇ ਨੱਬੇ ਛੱਬੀ ਤੇ ਆਪਣਾ ਸੋਨਾ ਹੀ ਵੀਰ ਅੱਗੇ ਵੇਟ ਕਰ ਰਿਹਾ ਆਪਣੀ। ਅਸੀਂ ਦੋਨੇ ਜਾਣੇ, ਮੈਂ ਤੇ ਪਰਮਿੰਦਰ ਭਰਾ ਵੱਡਾ, ਅਸੀਂ ਖਿੱਚ ਕੇ ਥੋੜ੍ਹਾ ਜਿਹਾ ਲਾ ਦਾਂਗੇ ਗੱਡੀ ਉਹਦੇ ਲਵੇ। ਰਾਤ ਦੇ ਵੱਜ ਰਹੇ ਨੇ ਸਾਢੇ ਦਸ, ਪੌਣੇ ਗਿਆਰਾਂ, ਤੇ ਸੁੰਨਾ ਜਿਹਾ ਰੋਡ ਆ ਜੀ ਕੋਪਰ ਗਾਉਂ ਵਾਲਾ, ਉਹ ਕ੍ਰਾਸ ਕਰ ਰਹੇ ਆ ਦੇਖੋ। ਤੇ ਮੰਨ ਲਓ ਵੀ ਅਸੀਂ ਸੋਨੀ ਲਵੇ ਦੋ ਕੁ ਘੰਟੇ ਤੱਕ ਪਹੁੰਚ ਜਾਂਗੇ ਜੀ। ਉਹ ਅੱਗੇ ਆਪਣਾ ਵੱਡੇ ਰੋਡ ਤੇ ਇੰਦੌਰ ਤੋਂ ਜਿਹੜਾ ਜਾ ਰਿਹਾ ਜੀ ਉਹਨੂੰ ਆਪਣਾ ਬੰਬੇ ਨੂੰ, ਉਹ ਰੋਡ ਤੇ ਵੇਟ ਕਰ ਰਿਹਾ ਬਰੋ ਆਪਣਾ। ਬਸ ਹੁਣ ਖਿੱਚ ਕੇ ਜਾ ਰਹੇ ਹਾਂ ਅਸੀਂ, ਪਰਮਿੰਦਰ ਚਲਾ ਰਿਹਾ ਜੀ ਹੁਣ ਤੇ ਮੈਂ ਕਰ ਰਿਹਾ ਰੈਸਟ। ਤੇ ਉਹ ਤੋਂ ਬਾਅਦ ਫਿਰ ਅੱਗੇ ਜਾ ਕੇ ਮਿਲ ਕੇ ਭਾਈ ਨੂੰ ਫਿਰ ਕਰਾਂਗੇ ਸਫ਼ਰ ਕੰਟੀਨਿਊ। ਤੇ ਤਦ ਤੱਕ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਇੱਕ ਵੀਰ ਜੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਦਿਆ ਕਰੋ। ਤੇ ਮਿਲਦੇ ਆ ਅੱਗੇ ਰਸਤੇ 'ਚ। ਕੱਲ੍ਹ ਭਰ ਕੇ ਲੋਡ ਕਰਕੇ ਚੱਲ ਗਏ ਸੀ, ਉਹ ਨੱਬੇ ਛੱਬੀ ਕੋਲੇ ਆ ਗਏ ਸੀ ਲੋਡ ਕਰਕੇ। ਇੱਧਰ ਜਾਮ ਲੱਗਿਆ ਪਿਆ ਅੱਜ ਘਾਟ 'ਚ। ਇੱਧਰ ਗੱਡੀ ਦੀ ਵਿਚਾਰੇ ਦੇ ਕਿਸੇ ਦੇ ਹੈਂਡ ਮੰਨ ਲਾ ਚੱਲਦੇ ਨਹੀਂ ਹੋਣੇ, ਪ੍ਰੈਸ਼ਰ ਲੀਕ ਕਰ ਗਈ ਤੇ ਗੱਡੀ ਪਿਆ ਕੇ ਰੁੜਿਆ ਹੀ ਘਾਟ 'ਚੋਂ। ਆਹ ਤੁਸੀਂ ਦੇਖ ਸਕਦੇ ਹੋ ਜਾਮ ਬਹੁਤ ਲੱਗਿਆ ਹੋਇਆ ਘਾਟ 'ਚ, ਗੱਡੀਆਂ ਰੋਂਗ ਸਾਈਡ ਜਾ ਰਹੀਆਂ ਨੇ।
ਸ਼ਾਮ ਹੋ ਗਈ ਹੈ ਜੀ, ਗੁਜਰੀ ਘਾਟ 'ਚ ਆ ਲੈ ਕੇ ਰੱਬ ਦਾ ਨਾਂ। ਬਾਕੀ ਮਹਾਰਾਜ ਸੁੱਖ ਸ਼ਾਂਤੀ ਰੱਖੇ। ਕੱਲ੍ਹ ਨੂੰ ਸ਼ਾਮ ਨੂੰ ਮੰਜ਼ਿਲ ਤੇ ਹੋਵਾਂਗੇ, ਟਾਈਮ ਨਾਲ ਖਿੱਚ ਕੇ ਰੱਖਾਂਗੇ ਗੱਡੀਆਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ। ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਬਾਕੀ ਰਸਤੇ 'ਚ ਦਿਖਾਉਂਦੇ ਅੱਗੇ ਤੁਹਾਨੂੰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦਿਆ ਕਰੋ ਜੀ, ਕਮੈਂਟ ਕਰਦਿਆ ਕਰੋ। ਜੇ ਕੋਈ ਗਲਤੀ ਹੋਈ ਹੁੰਦੀ ਆ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਅਗਲੀ ਵੀਡੀਓ 'ਚ। ਦੱਸ ਦਿਆ ਕਰੋ ਜੀ ਸਾਨੂੰ ਵੀ ਇੱਥੋਂ ਆਹ ਗਲਤੀ ਹੋਈ ਆ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਚੈਨਲ ਨੂੰ। ਧੰਨਵਾਦ, ਬਣੇ ਰਹੋ ਵੀਡੀਓ ਦੇ ਨਾਲ। ਕੀ ਹਾਲ ਚਾਲ ਹੈ ਜੀ? ਇਸ ਵਾਰ ਸਾਰੇ ਹੀ ਆਪਣਾ ਉੱਧਰੋਂ ਆਉਂਦੇ ਹੋਏ ਰੂਟ ਲੰਘ ਗਿਆ, ਵਲੌਗ ਬਣਾਇਆ ਨਹੀਂ ਗਿਆ ਜੀ। ਕੁਝ ਗੱਲਾਂ ਕਰਕੇ ਬਿਜੀ ਸੀਗਾ, ਇਕੱਲਾ ਸੀ, ਇਸ ਕਰਕੇ ਵੀ ਥੋੜ੍ਹਾ ਜਿਹਾ ਉਹ ਨਹੀਂ ਕਰਿਆ ਗਿਆ। ਚਲੋ ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਦੇਖ ਲਾਂਗੇ, ਜਿਹੜਾ ਵੀ ਆਪਣਾ ਬੰਦਾ ਰੱਖਾਂਗੇ ਕੋਈ ਨਾਲ ਗੱਡੀ 'ਤੇ ਇਕੱਲੇ ਬੰਦੇ ਨੂੰ। ਕੋਈ ਕਨੈਕਟਰ ਵਗੈਰਾ ਮਿਲ ਗਿਆ ਤਾਂ ਕਨੈਕਟਰ ਵਗੈਰਾ ਰੱਖ ਲਾਂਗੇ। ਮਹਾਰਾਸ਼ਟਰ ਤੱਕ ਇਕੱਲਾ ਬੰਦਾ ਚਲਾਈ ਜਾਂਦਾ ਜੀ ਆਰਾਮ ਨਾਲ ਗੱਡੀ। ਤੇ ਮੈਂ ਆਪਣਾ ਇੱਕ ਸੌ ਬਵੰਜਾ ਡੀ 'ਤੇ ਜਾ ਰਿਹਾ ਜੀ ਹੁਣ ਐਕਸਪ੍ਰੈਸ 'ਤੇ। ਸਵੇਰੇ ਗੱਡੀ ਖਾਲੀ ਕਰਨੀ ਆ ਬਰਨਾਲੇ।
ਮੰਡੀ 'ਚ ਆਪਣਾ ਬਰਨਾਲੇ ਦਾ ਪਿਆਜ਼ ਭਰਿਆ ਹੋਇਆ, ਬਾਨਵੇਂ ਸਤਾਹਠ ਪਿੱਛੇ ਆ ਰਹੀ ਆ। ਉਹ ਗੱਡੀ 'ਚ ਪਿਆਜ਼ ਹੈਗਾ ਜੀ ਆਪਣਾ ਲੁਧਿਆਣੇ ਦਾ, ਉਹ ਕੱਲ੍ਹ ਸ਼ਾਮ ਨੂੰ ਜਾਊਗੀ ਜੀ। ਲੁਧਿਆਣੇ ਵਾਲੀ ਮੰਡੀ ਬੰਦ ਆ ਕੱਲ੍ਹ ਨੂੰ ਐਤਵਾਰ ਕਰਕੇ। ਬਰਨਾਲੇ ਵਾਲੀ ਮੰਡੀ ਵੀ ਬੰਦ ਆ ਵੈਸੇ। ਉਹ ਵਪਾਰੀ ਕਹਿੰਦਾ ਤੂੰ ਆ ਜਾ ਵੀ ਸਵੇਰੇ ਗੱਡੀ ਆਪਣੀ ਖਾਲੀ ਹੋਊ। ਬਾਕੀ ਚਲੋ ਦੇਖਦੇ ਆਂ ਵੀ ਪਹੁੰਚ ਗਏ ਉੱਥੇ, ਗੱਡੀ ਖਾਲੀ ਹੁੰਦੀ ਹੈ ਤੇ ਨਹੀਂ ਹੁੰਦੀ। ਵੀ ਸਮੇਂ ਨਾਲ ਚਲੋ ਪਹੁੰਚ ਗਏ ਤਾਂ ਖਾਲੀ ਕਰਿਆ ਦੇਣਗੇ, ਉੱਧਰ ਵੀ ਅੱਧੀ ਕਰਕੇ ਨਾ ਖੜਾ ਦੇਣਾ, ਕੋਈ ਪਤਾ ਨਹੀਂ। ਬਾਕੀ ਲੈ ਇੱਕ ਵਾਰੀ ਤੁਹਾਨੂੰ ਰੋਡ ਦੇ ਵੀ ਦਿਖਾ ਦੇਣਾ, ਦਰਸ਼ਨ ਕਰਾ ਦੇਣਾ। ਜਾ ਰਹੇ ਹਾਂ ਜੀ ਆਪਾਂ। ਇਸ ਵਾਰੀ ਥੋੜ੍ਹਾ ਜਿਹਾ ਉਹ ਆਪਣੀ ਪਿੱਛੇ ਲਾਈਟਾਂ ਸਾਰੀਆਂ ਬੰਦ ਹੋਈਆਂ ਪਈਆਂ ਨੇ, ਗੱਡੀ ਦੀ ਵਾਇਰਿੰਗ ਖਰਾਬ ਹੋ ਗਈ ਜੀ ਆਉਂਦੇ ਆਉਂਦੇ ਰਸਤੇ 'ਚ। ਆਪਣਾ ਵਾਇਰਿੰਗ ਮੱਚ ਗਈ ਗੱਡੀ ਦੀ ਉੱਥੇ ਆਪਣਾ ਕੀ ਕਹਿੰਦੇ ਆ ਜੀ, ਪਲਾਸਨੇਰ ਘਾਟ 'ਚ। ਉੱਥੇ ਲੈਫਟ ਵਾਲੇ ਟਾਇਰ ਚੱਕਣ ਕਰਕੇ ਪਤਾ ਨਹੀਂ ਕੋਈ ਤਾਰ ਤੂਰ ਗਰਮ ਹੋ ਗਈ, ਕਿੱਦਾਂ ਹੋਇਆ ਕਿੱਦਾਂ ਨਾ, ਸਮਝ ਬਾਹਰ ਹੋ ਗਈ। ਥੱਲੇ ਜਿਹੜੀ ਵਾਇਰਿੰਗ ਆ ਪੈ ਪਿਛਲੀ ਵਾਇਰਿੰਗ ਕਹਿੰਦੇ ਨੇ, ਉਹ ਸਾਰੀ ਖਰਾਬ ਹੋ ਗਈ। ਹੁਣ ਲਾ ਲਓ ਵੀ ਚਲੋ ਅੱਗ ਲੱਗਣ ਤੋਂ ਤਾਂ ਬਚ ਗਈ ਗੱਡੀ ਦੀ। ਪਲੱਗ ਕੱਢਿਆ ਹੋਇਆ ਦੇਖੋ, ਆਪਣਾ ਡੀਜ਼ਲ ਵਾਲਾ ਮੀਟਰ ਵੀ ਨਹੀਂ ਚੱਲ ਰਿਹਾ, ਬਾਕੀ ਮੀਟਰ ਚੱਲ ਰਹੇ ਨੇ ਸਾਰੇ। ਤੇ ਬਾਕੀ ਪਲੱਗ ਕੱਢਿਆ ਹੋਇਆ ਮੂਹਰੋਂ, ਕੋਈ ਉਹਦਾ ਮੈਟਰ ਨਹੀਂ ਹੈਗਾ। ਪਿਛਲੀ ਸਾਰੀ ਸਪਲਾਈ ਬੰਦ ਆ ਜੀ, ਬ੍ਰੇਕ ਬੱਤੀ ਵੀ ਨਹੀਂ ਚੱਲ ਰਹੀ ਹੈਗੀ। ਮਹਾਰਾਜ ਸੁੱਖ ਰੱਖੇ, ਕੱਲ੍ਹ ਉੱਠ ਖਾਲੀ ਕਰਕੇ ਗੱਡੀ ਫਿਰ ਇਹ ਵੀ ਕੰਮ ਕਰਾ ਲਾਂਗੇ ਜੀ ਆਪਾਂ। ਇੱਕ ਦੋ ਕੰਮ ਹੋਰ ਹੋਣ ਵਾਲੇ ਨੇ, ਸੰਗਰੂਰੋਂ ਪਾਲੀ ਤੋਂ ਕਰਾ ਲਾਂਗੇ ਤੇ ਕੰਮ ਕੁਮ ਕਰਾ ਕੇ ਫਿਰ ਗੱਡੀ ਲੋਡ ਕਰਾਂਗੇ ਜੀ ਆਪਾਂ। ਐਂ ਕੱਚੇ ਵਾਰੀ ਨਹੀਂ ਲੋਡ ਕਰਦੇ। ਬਾਕੀ ਉਹ ਟਾਇਰਾਂ ਟੂਰ ਆਪਣੇ ਓਕੇ ਨੇ ਗੱਡੀ ਦੇ ਜੀ, ਲਾ ਮੂਹਰਲੇ ਹੁਣ ਨਵੇਂ ਲਾਏ ਸੀਗੇ। ਤੇ ਬਾਕੀ ਤੇ ਦੇਖਦੇ ਹਾਂ ਪਹੁੰਚ ਕੇ ਉੱਥੇ ਵੀ ਕਿੰਨੇ ਕੁ ਸਮਾਂ ਲਾਉਂਦੇ ਨੇ ਗੱਡੀ ਖਾਲੀ ਕਰਨ ਨੂੰ। ਜੇ ਤਾਂ ਟਾਈਮ ਨਾਲ ਖਾਲੀ ਹੋ ਗਈ ਫਿਰ ਤਾਂ ਪਾਲੀ ਮਿਸਤਰੀ ਤੋਂ ਕੰਮ ਕਰਾ ਕੇ ਲੈ ਚੱਲਾਂਗੇ, ਨਹੀਂ ਫਿਰ ਅਗਲੇ ਦਿਨ ਹੋਊਗਾ ਜੀ। ਚਲੋ ਬਾਕੀ ਦੇਖਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਥੋੜ੍ਹੀ ਥੋੜ੍ਹੀ ਨੇਸਤੀ ਵੀ ਪੈ ਰਹੀ ਆ। ਚਲੋ ਕੋਈ ਨਹੀਂ, ਪਾਣੀ ਪੂਣੀ ਪੀ ਕੇ ਲੰਘਾਵਾਂਗੇ ਟਾਈਮ। ਚਾਹ ਚੂ ਪੀ ਕੇ ਤੇ ਦੋ ਕੁ ਰੋਟੀਆਂ ਖਾ ਕੇ ਮਲਾਈ ਨਾਲ ਚੱਲੇ ਸੀਗੇ।